ਪਵਿੱਤਰ ਮੁਹੱਬਤ ਭਾਗ ਬਾਰਵਾਂ, ਲੇਖਕ ਕਿਰਨਦੀਪ ਕੌਰ ਭਾਈ ਰੂਪਾ। ਪਰ ਗੁਰਵਿੰਦਰ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਸੀ। ਜਾਂਦਿਆਂ ਹੋਇਆਂ ਜਿਹੜਾ ਡੋਲੂ ਨਸੀਬ ਨੇ ਚਰਨੇ ਨੂੰ ਫੜਾਉਣ ਵਾਸਤੇ ਦਿੱਤਾ ਸੀ, ਉਹ ਰਾਹ ਵਿੱਚ ਉਹਨੇ ਖੋਲ੍ਹਿਆ।
ਉਹਨੂੰ ਲੱਗਿਆ ਜਿਵੇਂ ਇਸ ਡੋਲੂ ਵਿੱਚ ਮਾਂ ਨੇ ਘਿਓ ਜ਼ਿਆਦਾ ਪਾਇਆ ਹੋਵੇ। ਉਹਨੇ ਸਾਰੀਆਂ ਸੇਵੀਆਂ ਇੱਕ ਵੱਟ ਤੋਂ ਮਿੱਟੀ ਪੁੱਟ ਕੇ ਉਹਦੇ ਹੇਠਾਂ ਦੱਬ ਦਿੱਤੀਆਂ। ਆਪ ਡੋਲੂ ਖਾਲੀ ਕਰਕੇ ਘਰ ਆ ਗਿਆ। ਨਸੀਬੋ ਤੇ ਚਰਨੋ ਦੋਹੇਂ ਬਿਸਤਰੇ ਵਿਛਾ ਕੇ ਕਾੜ੍ਹਨੀ ਵਿੱਚ ਧਰਿਆ ਦੁੱਧ ਕੌਲਿਆਂ ਵਿੱਚ ਪਾ ਰਹੀਆਂ ਸੀ। ਨਿੱਕਾ ਮੁੰਡਾ ਕਦੋਂ ਦਾ ਸੌਂ ਗਿਆ ਸੀ। ਗੁਰਵਿੰਦਰ ਉਹਦੇ ਮੰਜੇ 'ਤੇ ਹੀ ਪੈ ਗਿਆ। ਪਿਆਰ ਨਾਲ ਉਹਨੂੰ ਛੇੜ ਰਿਹਾ ਸੀ, ਪਰ ਜਸਵੀਰ ਘੂਕ ਸੁੱਤਾ ਪਿਆ ਸੀ।
ਨਸੀਬ ਆਪਣੇ ਮੰਜੇ 'ਤੇ ਬੈਠ ਕੇ ਬੋਲੀ, "ਲੈ ਬਲਬੀਰ ਗਏ ਨੂੰ ਕਿੰਨਾ ਚਿਰ ਹੋ ਗਿਆ, ਐਂ ਨਹੀਂ ਵੀ ਮੈਂ ਆ ਜਾਂ ਹੁਣ ਘਰੇ। ਕਿੰਨਾ ਕੁ ਵੇਲਾ ਹੋਇਆ ਪਿਆ, ਉੱਤੋਂ ਵੇਲਾ ਮਾੜਾ। ਜਾ ਪੁੱਤ, ਤੂੰ ਵੇਖ ਬਾਹਰ ਆਪਣੇ ਤਾਏ ਨੂੰ, ਕਿੱਥੇ ਕੁ ਆਉਂਦਾ।" ਪਰ ਗੁਰਵਿੰਦਰ ਮੰਜੇ 'ਤੇ ਹੀ ਪਿਆ ਰਿਹਾ। ਨਸੀਬ ਆਪ ਉੱਠ ਕੇ ਵੇਖਣ ਗਈ ਤਾਂ ਬਲਬੀਰ ਪਾਲੇ ਕਾ ਘਰ ਲੰਘਦਾ ਆਉਂਦਾ ਵੇਖਿਆ। ਨਸੀਬ ਨੇ ਥਾਲ ਵਿੱਚ ਰੋਟੀ ਪਾਈ। ਆਦਤ ਅਨੁਸਾਰ ਗੁਰਵਿੰਦਰ ਵੀ ਬਲਬੀਰ ਨਾਲ ਰੋਟੀ ਖਾਣ ਬੈਠ ਗਿਆ। ਪਤਾ ਨਹੀਂ ਕੀ ਸੋਚ ਰਿਹਾ ਸੀ। ਬਲਬੀਰ ਨੇ ਕਿਹਾ, "ਪੁੱਤ, ਤੂੰ ਰੱਜ ਕੇ ਪੜ੍ਹ ਲਾ, ਹੁਣ ਸਾਡੇ ਬੁੱਢੇ ਸਰੀਰਾਂ ਵਿੱਚ ਇੰਨਾ ਦਮ ਹੈ ਨਹੀਂ। ਫਿਰ ਜਦੋਂ ਤੂੰ ਪੜ੍ਹ ਗਿਆ ਤਾਂ ਖੇਤੀ ਸਾਂਭ ਲਵੀਂ। ਨਾਲੇ ਆਹ ਘਿਓ ਖਾਇਆ ਕਰ ਰੱਜ ਕੇ, ਕਿਵੇਂ ਮਰੂੰਡੇ ਵਰਗਾ ਮੂੰਹ ਕੀਤਾ ਤੂੰ।" ਚਰਨੋ, "ਕੱਲ੍ਹ ਨੂੰ ਥੌਲਾ ਪਵਾ ਲਿਆਵਾਂਗੇ ਇਹਦੇ, ਲੱਗਦਾ ਨਜ਼ਰ ਲੱਗ ਗਈ ਆ।" ਗੁਰਵਿੰਦਰ ਭੱਜ ਕੇ ਬੋਲਿਆ, "ਥੌਲਿਆਂ 'ਚ ਕੁਝ ਨਹੀਂ ਹੁੰਦਾ ਚਾਚੀ, ਸਾਡੀਆਂ ਭੈਣ ਜੀਆਂ ਦੱਸਦੀਆਂ ਹੁੰਦੀਆਂ। ਨਾਲੇ ਤੁਸੀਂ ਵੀ ਘੱਟ ਜਾਇਆ ਕਰੋ ਝਿੜੀ ਵੱਲ, ਉੱਧਰ ਨੂੰ ਹਲਕੇ ਕੁੱਤੇ ਫਿਰਦੇ ਹੁੰਦੇ ਆ।" ਸਮਝਦਾਰ ਨਸੀਬ ਸਭ ਕੁਝ ਸਮਝ ਚੁੱਕੀ ਸੀ। ਗੁਰਵਿੰਦਰ ਦਾ ਬਦਲਿਆ ਰਵੱਈਆ ਉਹਨੂੰ ਭਲੀ-ਭਾਂਤ ਸਮਝ ਆ ਗਿਆ ਸੀ। ਉਹ ਚੁੱਲ੍ਹੇ ਮੂਹਰੇ ਬੈਠੀ ਬੋਲੀ, "ਸਹੀ ਗੱਲ ਆ ਪੁੱਤ, ਤੂੰ ਜਾ ਆਇਆ ਕਰ ਉੱਥੇ, ਅਸੀਂ ਤਾਂ ਪੁੰਨਿਆਂ 'ਤੇ ਜਾ ਆਇਆ ਕਰਾਂਗੀਆਂ। ਰੋਜ਼-ਰੋਜ਼ ਤਾਂ ਊਂ ਵੀ ਨਹੀਂ ਚੰਗਾ ਲੱਗਦਾ।" ਨਸੀਬ ਮੰਜੇ 'ਤੇ ਪਈ ਤਾਂ ਗੁਰਵਿੰਦਰ ਆਪਣੀ ਮਾਂ ਨਾਲ ਲੱਗ ਕੇ ਪੈ ਗਿਆ। ਮਾਂ ਨੂੰ ਜੱਫੀ ਪਾ ਕੇ ਬੋਲਿਆ, "ਮਾਂ, ਤੂੰ ਝਿੜੀ 'ਚ ਜਾ ਕੇ ਚਰਨੇ ਚਾਚੇ ਨਾਲ ਕਾਹਤੋਂ ਹੱਸਦੀ ਆਂ?" ਨਸੀਬ ਜਿਵੇਂ ਇਹਨਾਂ ਸਵਾਲਾਂ ਦੇ ਜਵਾਬ ਪਹਿਲਾਂ ਹੀ ਘੜੀ ਬੈਠੀ ਸੀ। ਉਹ ਕਹਿਣ ਲੱਗੀ, "ਪੁੱਤ, ਰੱਬ ਨੇ ਮੇਰੇ ਹਾਸੇ ਤਾਂ ਕਦੋਂ ਦੇ ਖੋਹੇ ਆ। ਇਹ ਹਾਸਾ ਬਾਹਰੀ ਹਾਸਾ ਨਹੀਂ ਆ। ਮੇਰੀਆਂ ਅੰਦਰਲੀਆਂ ਪੀੜਾਂ ਤੋਂ ਕੋਈ ਜਾਣੂ ਨਹੀਂ। ਕੱਲ੍ਹ ਜਦੋਂ ਮੈਂ ਝਿੜੀ 'ਚ ਗਈ ਸੀ ਤਾਂ ਤੇਰੀ ਚਾਚੀ ਕੋਲ ਪਈ ਸੱਪ ਦੀ ਕੰਜ ਤੋਂ ਡਰ ਗਈ ਸੀ। ਇਹ ਵੇਖ ਕੇ ਮੇਰਾ ਹਾਸਾ ਨਿਕਲ ਗਿਆ। ਪਰ ਪੁੱਤ, ਜਿਹੜੇ ਲੋਕ ਤੈਨੂੰ ਗਲਤ ਗੱਲਾਂ ਸਿਖਾਉਂਦੇ ਆ ਨਾ, ਉਹਨਾਂ ਨੂੰ ਨਾ ਬੁਲਾਇਆ ਕਰ। ਚਰਨਾ ਇੱਕ ਰੱਬੀ ਰੂਹ ਆ, ਜਿਸ ਦਾ ਅਸੀਂ ਕਦੇ ਵੀ ਦੇਣ ਨਹੀਂ ਦੇ ਸਕਦੇ। ਚੱਲ ਪੁੱਤ, ਜੇ ਤੈਨੂੰ ਚੰਗਾ ਨਹੀਂ ਲੱਗਦਾ ਤਾਂ ਅਸੀਂ ਨਹੀਂ ਜਾਂਦੀਆਂ। ਚੱਲ ਮੇਰਾ ਪੁੱਤ, ਹੁਣ ਹੱਸ ਕੇ ਵਿਖਾ ਮੈਨੂੰ।"
ਮਾਂ ਨੂੰ ਜੱਫੀ ਪਾ ਗੁਰਵਿੰਦਰ ਤਾਂ ਸੌਂ ਗਿਆ ਸੀ, ਪਰ ਨਸੀਬ ਦੇ ਅੰਦਰ ਇੱਕ ਭੂਚਾਲ ਜਿਹਾ ਆ ਗਿਆ ਸੀ। ਬਲਵੀਰ ਰੋਟੀ ਖਾ ਕੇ ਆਪਦੇ ਮੰਜੇ 'ਤੇ ਪਿਆ ਸੀ। ਚਰਨੋਂ ਆਪਣਾ ਮੰਜਾ ਨਸੀਬ ਦੇ ਨਾਲ ਹੀ ਡਾਹੁੰਦੀ ਸੀ। ਨਸੀਬ ਨੂੰ ਜਾਗਦਿਆਂ ਵੇਖ ਚਰਨੋਂ ਕਹਿਣ ਲੱਗੀ ਕਿ ਕੀ ਹੋਇਆ ਭੈਣ, ਅੱਜ ਤੇਰਾ ਚਿੱਤ ਢਿੱਲਾ ਜਾ ਕਿ ਕੋਈ ਹੋਰ ਗੱਲ ਐ? ਨਸੀਬ: ਭੈਣੇ, ਉਹੀ ਗੱਲ ਹੋਈ, ਕਿਸੇ ਨੇ ਗੁਰਵਿੰਦਰ ਨੂੰ ਚਰਨੇ ਬਾਰੇ ਭੜਕਾ ਦਿੱਤਾ। ਪਤਾ ਨਹੀਂ ਲੋਕ ਰਾਈ ਦਾ ਪਹਾੜ ਕਿਉਂ ਬਣਾਉਂਦੇ ਆ। ਪਰ ਚਰਨੋਂ, ਤੈਨੂੰ ਤਾਂ ਮੇਰਾ ਪਤਾ, ਚਰਨੇ ਤੇ ਮੇਰੇ ਵਿਚਕਾਰ ਇਹੋ ਜਿਹਾ ਕੋਈ ਰਿਸ਼ਤਾ ਨਹੀਂ। ਚਰਨੋਂ: ਭੈਣੇ, ਮੈਂ ਸਭ ਜਾਣਦੀ ਆਂ, ਤੂੰ ਬੱਸ ਲੋਕਾਂ ਦੀਆਂ ਗੱਲਾਂ ਦੀ ਚਿੰਤਾ ਨਾ ਕਰਿਆ ਕਰ। ਬਾਕੀ ਗੁਰਵਿੰਦਰ ਨੂੰ ਆਪਾਂ ਸਭ ਕੁਝ ਦੱਸ ਦਿਆਂਗੇ। ਗੱਲਾਂ ਕਰਦੀ ਨਸੀਬ ਨੂੰ ਵੇਖ ਗੁਰਵਿੰਦਰ ਨੇ ਆਪਣੀ ਮਾਂ ਦਾ ਮੂੰਹ ਆਪਣੇ ਵੱਲ ਕਰ ਲਿਆ। ਨਸੀਬ ਦੇ ਸਾਰੇ ਚਾਅ ਹੀ ਰੁਲ ਗਏ ਸਨ। ਦੂਜਾ ਹੁਣ ਨੈਬਾ ਵੀ ਠੀਕ ਨਹੀਂ ਸੀ ਰਹਿੰਦਾ। ਨਸੀਬ ਕੌਰ ਜਦੋਂ ਗੁਰਵਿੰਦਰ ਸਕੂਲੋਂ ਆਉਂਦਾ ਤਾਂ ਉਸਨੂੰ ਖੇਤ ਭੇਜ ਦਿੰਦੀ ਕੰਮ-ਧੰਦਾ ਕਰਵਾਉਣ ਲਈ, ਪਰ ਬਲਵੀਰ ਗੁਰਵਿੰਦਰ ਨੂੰ ਸਿਰਫ਼ ਪੜ੍ਹਨ ਨੂੰ ਹੀ ਕਹਿੰਦਾ, ਕਿਉਂਕਿ ਦਿਨੋਂ-ਦਿਨ ਵਧਦੀ ਪੜ੍ਹਾਈ ਦੀ ਅਹਿਮੀਅਤ ਨੂੰ ਵੇਖ ਉਹ ਨਹੀਂ ਸੀ ਚਾਹੁੰਦਾ ਕਿ ਗੁਰਵਿੰਦਰ ਦੀ ਪੜ੍ਹਾਈ ਮਜਬੂਰੀਆਂ ਹੇਠ ਦਬ ਜਾਵੇ। ਗੁਰਵਿੰਦਰ ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਸੀ। ਪੁੰਨਿਆ ਨੇੜੇ ਹੀ ਸੀ। ਬਲਵੀਰ ਨੇ ਨਸੀਬ ਨੂੰ ਕਿਹਾ ਕਿ ਝਿੜੀ ਵੱਲ ਗੇੜਾ ਮਾਰ ਆਓ, ਸਫ਼ਾਈ ਹੋਜੂ, ਨਾਲੇ ਕਿੰਨੇ ਦਿਨ ਹੋ ਗਏ ਤੁਸੀਂ ਜਾਂਦੀਆਂ ਕਿਉਂ ਨਹੀਂ? ਚਰਨੋਂ ਨੇ ਬਹਾਨਾ ਲਾਇਆ ਕਿ ਸਿਖਰ ਦੁਪਹਿਰਾ ਹੋਣ ਕਰਕੇ ਨਹੀਂ ਜਾਂਦੀਆਂ, ਪਰ ਬਲਵੀਰ ਨੇ ਅੱਜ ਜ਼ੋਰ ਪਾਇਆ ਕਿ ਰੱਬ ਨੇ ਚੰਗੀਆਂ ਦਾਤਾਂ ਆਪਣੇ ਘਰ ਦਿੱਤੀਆਂ, ਤੁਸੀਂ ਝਿੜੀ ਜ਼ਰੂਰ ਜਾਇਆ ਕਰੋ। ਨਸੀਬ ਆਪ ਡੇਰੇ ਨਹੀਂ ਗਈ, ਬਲਕਿ ਚਰਨੋਂ ਦੇ ਨਾਲ ਚਾਚੀ ਧਨਕੁਰ ਨੂੰ ਭੇਜ ਦਿੱਤਾ। ਨਸੀਬ ਬੜੇ ਸਬਰ ਵਾਲੀ ਔਰਤ ਸੀ। ਗੁਰਵਿੰਦਰ ਘਰੇ ਆਉਂਦਾ ਤਾਂ ਜਸਵੀਰ ਨਾਲ ਖੇਡ ਆਪਣੀ ਮਾਂ ਨਾਲ ਨਿੱਕੀਆਂ-ਮੋਟੀਆਂ ਗੱਲਾਂ ਕਰਨ ਲੱਗ ਪੈਂਦਾ। ਨਸੀਬ ਨੂੰ ਉਹਦੇ ਬਚਪਨ ਵਿੱਚੋਂ ਬੜੀ ਸਿਆਣਪ ਦਿਸਦੀ। ਚਰਨੇ ਨੇ ਜਦੋਂ ਵੇਖਿਆ ਕਿ ਧਨਕੁਰ ਤੇ ਚਰਨੋਂ ਦੋਹੇਂ ਮੱਥਾ ਟੇਕਣ ਆ ਰਹੀਆਂ ਤਾਂ ਉਹਨੂੰ ਨਸੀਬ ਦੀ ਚਿੰਤਾ ਹੋਈ ਕਿ ਕਿਤੇ ਨਸੀਬ ਬਿਮਾਰ ਤਾਂ ਨਹੀਂ, ਜਿਹੜਾ ਹੁਣ ਡੇਰੇ ਆਉਣੋਂ ਹੀ ਹਟ ਗਈ। ਚਰਨੋਂ ਨੂੰ ਚਰਨੇ ਦੇ ਦਿਲ ਵਿੱਚ ਚੱਲਦੇ ਸਵਾਲਾਂ ਦਾ ਪਤਾ ਸੀ। ਆਉਣ ਸਾਰ ਹੀ ਉਹ ਕਹਿਣ ਲੱਗੀ, "ਆਹ ਲਓ ਬਾਈ ਜੀ ਰਾਸ਼ਨ ਪਾਣੀ, ਭੈਣ ਦਾ ਚਿੱਤ ਜਿਹਾ ਢਿੱਲਾ ਕਿੰਨੇ ਦਿਨਾਂ ਦਾ, ਤਾਂ ਹੀ ਉਹਨੇ ਅੱਜ ਸਾਨੂੰ ਭੇਜਿਆ ਅਖੇ ਸਫ਼ਾਈ ਕਰ ਆਇਓ ਤੇ ਨਾਲੇ ਸੀਧਾ ਫੜਾ ਆਇਓ।" ਨਸੀਬ ਕੌਰ ਤਾਂ ਜਿਉਂ ਸੰਤੋਖ ਇਸ ਦੁਨੀਆਂ ਤੋਂ ਗਿਆ ਠੀਕ ਜਿਹੀ ਨਹੀਂ ਰਹਿੰਦੀ। ਭਾਵੇਂ ਉੱਤੋਂ ਖੁਸ਼ ਆ, ਪਰ ਬੰਦੇ ਬਿਨਾਂ ਔਰਤ ਦਾ ਕੁਝ ਨਹੀਂ ਬਣਦਾ। ਧਨਕੁਰ: ਵੇ ਪੁੱਤ, ਤੈਨੂੰ ਤਾਂ ਪਤਾ, ਰੰਡੀ ਤਾਂ ਰੰਡ ਕੱਟ ਲੂ, ਪਰ ਇਹ ਲੋਕ ਨਹੀਂ ਕੱਟਣ ਦਿੰਦੇ। ਚਰਨੇ ਨੂੰ ਨਸੀਬ ਦੀ ਫ਼ਿਕਰ ਜਿਹੀ ਹੋਈ, ਪਰ ਉਹ ਕੋਈ ਹੋਰ ਗੱਲ ਨਾ ਕਰਦਾ ਹੋਇਆ ਧੂਣੇ ਵੱਲ ਚਲਿਆ ਗਿਆ।
ਬਲਵੀਰ ਅੱਜ ਬੈਠਾ ਨਸੀਬ ਕੌਰ ਵੱਲ ਵਾਰ-ਵਾਰ ਵੇਖ ਰਿਹਾ ਸੀ। ਅੱਖਾਂ ਵਿੱਚ ਹੰਝੂ ਭਰਦਾ ਨਲਕਾ ਗੇੜਦੀ ਨਸੀਬ ਨੂੰ ਬੋਲਿਆ, "ਭਾਬੀ, ਇੱਕ ਗੱਲ ਕਹਾਂ, ਤੂੰ ਗੁੱਸਾ ਨਾ ਕਰੀਂ।" ਨਸੀਬ: "ਗੁੱਸਾ ਕੀ ਕਰਨਾ, ਮੈਂ ਤੁਹਾਨੂੰ ਦੋਹਾਂ ਨੂੰ ਭਾਈ ਮੰਨਿਆ, ਤੂੰ ਦੱਸ ਕੀ ਕਹਿਣਾ?" ਬਲਵੀਰ: "ਭਾਬੀ, ਪਤਾ ਨਹੀਂ ਤੂੰ ਕੀ ਸੋਚੇਂਗੀ, ਪਰ ਮੈਂ ਤੈਨੂੰ ਇਹ ਕਹਿਣਾ, ਤੂੰ ਚਰਨੇ 'ਤੇ ਚਾਦਰ ਪਾ ਲਾ, ਆਪਣੇ ਘਰ ਦਾ ਕੋਈ ਤੈਨੂੰ ਕੁਝ ਨਹੀਂ ਕਹਿੰਦਾ। ਬੱਸ ਭਾਬੀ, ਤੈਨੂੰ ਅਸੀਂ ਖੁਸ਼ ਵੇਖਣਾ ਚਾਹੁੰਦੇ ਆਂ।" ਨਸੀਬ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਇੱਕ ਟੱਕ ਉਹ ਬਲਵੀਰ ਵੱਲ ਵੇਖ ਰਹੀ ਸੀ। ਬਲਵੀਰ ਦੀ ਗੱਲ ਸਿੱਧਾ ਉਹਦੇ ਦਿਲ ਵਿੱਚ ਛੁਰੀ ਵਾਂਗ ਵੱਜੀ। "ਇਹ ਕੀ ਕਹਿ ਤਾ ਤੂੰ ਬਲਵੀਰ? ਆਪਦੀ ਭਾਬੀ ਨੂੰ ਤੂੰ ਇੰਨਾ ਮਾੜਾ ਸਮਝ ਲਿਆ? ਕੀ ਸਮਝ ਕੇ ਤੂੰ ਇਹ ਗੱਲ ਕਹੀ ਆ?" ਬਲਵੀਰ: "ਨਹੀਂ ਭਾਬੀ, ਮੈਂ ਤਾਂ ਤੇਰੇ ਵੱਲ ਵੇਖ ਕੇ ਕਿਹਾ। ਬਾਕੀ ਚਰਨੇ ਦਾ ਤਾਂ ਤੈਨੂੰ ਪਤਾ ਕਿ ਸਾਡੇ 'ਤੇ ਉਹਨੇ ਕਿੰਨੇ ਅਹਿਸਾਨ ਕੀਤੇ ਆ। ਨਾਲੇ ਭਾਬੀ, ਸਾਨੂੰ ਤਾਂ ਉਹ ਆਪਦੇ ਭਾਈਆਂ ਵਰਗਾ ਲੱਗਦਾ, ਅਸੀਂ ਤਾਂ ਕਦੇ ਉਹਨੂੰ ਓਪਰਾ ਵੀ ਨਹੀਂ ਸਮਝਿਆ।" ਨਸੀਬ: "ਨਾ ਬਾਈ, ਇਹ ਗੱਲ ਅੱਜ ਤਾਂ ਕਹਿ ਤੀ, ਪਰ ਅੱਗੇ ਤੋਂ ਨਾ ਕਹੀਂ। ਜਦੋਂ ਮੈਂ ਵਿਆਹੀ ਆਈ ਸੀ, ਵੇਖ ਲਾ ਕਿੰਨਿਆਂ ਨੇ ਮੇਰੀ ਇੱਜ਼ਤ ਤਕਾਈ ਆ, ਪਰ ਮੈਂ ਆਪਣੇ ਸਿਦਕ 'ਤੇ ਖੜ੍ਹੀ ਰਹੀ। ਪਰ ਹੁਣ ਤਾਂ ਸੁੱਖ ਨਾਲ ਮੇਰਾ ਇੰਨਾ ਸੋਹਣਾ ਟੱਬਰ ਆ, ਫਿਰ ਕਿਵੇਂ ਮੈਂ ਚਰਨੇ ਦੇ ਬੈਠ ਜਾਵਾਂ, ਆਪਣੇ ਸਿਰ ਫਿਟਮੂੰਹੀਆਂ ਲੈ ਸਕਦੀ ਆਂ। ਤੇਰਾ ਭਰਾ ਮਰਿਆ ਨਹੀਂ, ਸਗੋਂ ਮੇਰੇ ਅੰਦਰ ਜਿਉਂਦਾ। ਜਦੋਂ-ਜਦੋਂ ਗੁਰਵਿੰਦਰ ਵੱਲ ਵੇਖਦੀ ਆਂ, ਉਹਦੇ ਵਿੱਚੋਂ ਮੈਨੂੰ ਉਹੀ ਦਿਸਦਾ। ਵੇਖ ਲਾ ਤੁਹਾਡੇ ਪਿਆਰ ਨਾਲ ਮੈਂ ਕਿਵੇਂ ਘਰ ਬੰਨ੍ਹਿਆ। ਨਾ ਬਾਈ, ਮੈਨੂੰ ਇਹੋ ਜਿਹਾ ਕੰਮ ਕਰਨ ਦੀ ਕੋਈ ਭੁੱਖ ਨਹੀਂ।" ਬਲਵੀਰ: "ਭਾਬੀ, ਤੂੰ ਹੱਸਦੀ ਰਿਹਾ ਕਰ, ਤੈਨੂੰ ਵੇਖ ਕੇ ਤਾਂ ਅਸੀਂ ਆਪਦੇ ਦੁੱਖ ਭੁੱਲ ਜਾਂਦੇ ਆਂ। ਬਾਕੀ ਮੈਨੂੰ ਤਾਂ ਬਾਈ ਨੈਬੇ ਨੇ ਕਿਹਾ ਸੀ, ਅਖੇ ਗੁਰਵਿੰਦਰ ਦੇ ਮਨ ਵਿੱਚ ਕੋਈ ਗਲਤ ਗੱਲਾਂ ਭਰ ਰਿਹਾ ਚਰਨੇ ਪ੍ਰਤੀ, ਮੈਂ ਤਾਂ ਕਰਕੇ ਤੈਨੂੰ ਕਿਹਾ ਸੀ। ਹੁਣ ਗੁਰਵਿੰਦਰ ਸੁੱਖ ਨਾਲ ਆਪਣਾ ਵੱਡਾ ਹੋਈ ਜਾਂਦਾ, ਐਂ ਕਰਦੇ ਆਂ, ਹੁਣ ਇਹ ਪੰਜਵੀਂ ਪਾਸ ਕਰ ਜੂ, ਆਪਾਂ ਇਹਨੂੰ ਸ਼ਹਿਰ ਪੜ੍ਹਨੇ ਪਾ ਦਿੰਨੇ ਆਂ। ਇੱਥੇ ਸਕੂਲ ਵੀ ਹੈ ਨਹੀਂ ਨੇੜੇ, ਬਾਕੀ ਪਿੰਡਾਂ ਦੇ ਲੋਕਾਂ ਤੋਂ ਜਿੰਨਾ ਦੂਰ ਰਹੂ, ਓਨਾ ਹੀ ਚੰਗਾ। ਬਾਕੀ ਰਾਣੋ ਆਪਣੀ ਕੇ ਸ਼ਹਿਰ ਹੀ ਰਹਿੰਦੇ ਆ, ਉਹਨਾਂ ਕੋਲ ਚਲਿਆ ਜਾਇਆ ਕਰੂ।" ਨਸੀਬ: "ਜਿਵੇਂ ਠੀਕ ਲੱਗਦਾ ਉਵੇਂ ਕਰੋ। ਬਾਕੀ ਮੈਨੂੰ ਪਤਾ ਇਹ ਬਾਹਲਾ ਚਿਰ ਮੇਰੇ ਬਿਨਾਂ ਰਹਿੰਦਾ ਨਹੀਂ, ਭਾਵੇਂ ਆਥਣੇ ਘਰੇ ਆ ਜਾਇਆ ਕਰੇ ਤਾਂ ਵੀ ਠੀਕ ਆ।" ਹਾਲਾਤਾਂ ਅੱਗੇ ਵੀ ਸਮਝੌਤਾ ਕਰਨਾ ਪੈਂਦਾ। ਸਮਾਜਿਕ ਰੀਤਾਂ-ਰਿਵਾਜਾਂ, ਕਦਰਾਂ-ਕੀਮਤਾਂ ਉਦੋਂ ਜ਼ਿਆਦਾ ਵਿਖਾਈ ਦੇਣ ਲੱਗ ਪੈਂਦੀਆਂ, ਜਦੋਂ ਸਿਰ 'ਤੇ ਪਤੀ ਦਾ ਸਾਇਆ ਨਾ ਹੋਵੇ। ਪਰ ਨਸੀਬ ਸਾਰੀਆਂ ਬੰਦਸ਼ਾਂ ਤੋਂ ਪਰ੍ਹੇ ਸੀ। ਕਿਸੇ ਦੇ ਵਿਆਹ ਹੁੰਦਾ ਤਾਂ ਨਸੀਬ ਨੂੰ ਆਪ ਬੁਲਾਇਆ ਜਾਂਦਾ, ਤਾਂ ਕਿ ਉਹ ਆਪਣੀ ਸੂਝ-ਬੂਝ ਅਨੁਸਾਰ ਆਪ ਵਿਹਾਰਾਂ ਬਾਰੇ ਦੱਸੇ। ਨਸੀਬ ਨੂੰ ਮਿਲਦਾ ਇੰਨਾ ਮਾਣ-ਸਤਿਕਾਰ ਉਹਦੇ ਲਈ ਕਿਸੇ ਬਹੁ ਅਣਮੁੱਲੇ ਗਹਿਣੇ ਤੋਂ ਘੱਟ ਨਹੀਂ ਸੀ। ਨਸੀਬ ਸਿਰਫ਼ ਪੁੰਨਿਆਂ 'ਤੇ ਹੀ ਚਿੜੀ ਜਾਂਦੀ, ਨਹੀਂ ਤਾਂ ਬੱਸ ਘਰ ਹੀ ਕੰਮ-ਕਾਰ ਕਰਦੀ ਰਹਿੰਦੀ। ਗੁਰਵਿੰਦਰ ਸ਼ਹਿਰ ਪੜ੍ਹਨ ਜਾਂਦਾ, ਜਦੋਂ ਘਰੇ ਆਉਂਦਾ।
ਤਾਂ ਸੁੱਤੀ ਪਈ ਮਾਂ ਨੂੰ ਵੇਖ ਪਛਤਾਉਂਦਾ ਕਿ ਮੈਂ ਆਪਣੀ ਮਾਂ ਨੂੰ ਚਰਨੇ ਆਲੀ ਗੱਲ ਨਹੀਂ ਸੀ ਕਹਿਣੀ। ਭਾਵੇਂ ਨਸੀਬ ਨੂੰ ਕਿੰਨੇ ਵਾਰ ਗੁਰਵਿੰਦਰ ਨੇ ਝਿੜੀ ਜਾਣ ਬਾਰੇ ਕਹਿ ਦਿੱਤਾ ਸੀ, ਪਰ ਨਸੀਬ ਪੁੰਨਿਆ ਵਾਲੇ ਦਿਨ ਤੋਂ ਬਿਨਾਂ ਕਦੇ ਵੀ ਝਿੜੀ ਨਹੀਂ ਸੀ ਗਈ। ਹਰ ਰਾਤ ਉਹ ਸੰਤੋਖ ਤੇ ਚਰਨੇ ਬਾਰੇ ਸੋਚਦਿਆਂ ਹੀ ਕੱਢ ਦਿੰਦੀ। ਯਾਦਾਂ ਰਾਹੀਂ ਸਾਰੀ ਰਾਤ ਲੰਘ ਜਾਂਦੀ। ਸੁੱਜੀਆਂ ਹੋਈਆਂ ਅੱਖਾਂ ਕਈ ਵਾਰ ਚਰਨੋਂ ਨੂੰ ਭੈ-ਭੀਤ ਕਰ ਦਿੰਦੀਆਂ। ਚਰਨੋਂ ਨੂੰ ਨਸੀਬ ਦੀ ਫ਼ਿਕਰ ਲੱਗੀ ਰਹਿੰਦੀ। ਹੁਣ ਚਰਨੋਂ ਹੀ ਘਰ ਦਾ ਸਾਰਾ ਕੰਮ ਕਰਿਆ ਕਰਦੀ। ਛੋਟਾ ਜਸਵੀਰ ਪਿੰਡ ਦੇ ਹੀ ਸਕੂਲ ਵਿੱਚ ਪੜ੍ਹਨੇ ਜਾਂਦਾ। ਨਸੀਬ ਨੂੰ ਉਹ ਵੱਡੀ ਮੰਮੀ ਕਹਿ ਕੇ ਹੀ ਬੁਲਾਉਂਦਾ। ਕਈ ਵਾਰੀ ਉਹ ਰਿਹਾੜ ਕਰਦਾ ਕਿ ਮਾਂ, ਤੂੰ ਮੇਰੇ ਨਾਲ ਚੱਲ, ਤਾਂ ਨਸੀਬ ਉਂਗਲ ਫੜ ਕੇ ਉਹਦੇ ਨਾਲ ਚਲੀ ਜਾਂਦੀ। ਅੱਜ ਸਵੇਰੇ ਹੀ ਚਰਨਾ ਨਸੀਬ ਕੇ ਘਰ ਆਇਆ। ਐਤਵਾਰ ਦਾ ਦਿਨ ਹੋਣ ਕਰਕੇ ਗੁਰਵਿੰਦਰ ਵੀ ਘਰੇ ਹੀ ਸੀ। ਚਰਨੇ ਨੇ ਦੂਰੋਂ ਹੀ ਆਉਂਦਿਆਂ ਕਿਹਾ ਕਿ ਭਾਈ ਡੇਰੇ 'ਚ ਧੂਣੇ ਵਾਲੀ ਜਗ੍ਹਾ ਦੀ ਲਪਾਈ ਕਰਨੀ ਆ ਕੱਲ੍ਹ ਨੂੰ, ਸੇਵਾ ਵਾਸਤੇ ਆ ਜਿਓ। ਬਲਵੀਰ ਨੇ ਚਰਨੇ ਨੂੰ ਕਿਹਾ, "ਲੈ ਚਰਨਿਆ, ਤੂੰ ਤਾਂ ਇਉਂ ਦੂਰ ਖੜ੍ਹ ਗਿਆ ਜਿਵੇਂ ਬੇਗਾਨਾ ਹੁੰਨਾ। ਉਰੇ ਆ ਜਾ ਜ਼ਰਾ, ਬਹਿ ਜਾ ਮੰਜੇ 'ਤੇ। ਚਰਨੋਂ, ਜਾਹ ਬਾਈ ਲਈ ਦੁੱਧ ਲੈ ਕੇ ਆ।" ਨਸੀਬ ਸਵਾਤ ਅੰਦਰ ਬੈਠੀ ਹੋਈ ਸੀ। ਚਰਨੇ ਦੀ ਆਵਾਜ਼ ਤਾਂ ਉਹਨੇ ਸੁਣ ਲਈ ਸੀ, ਪਰ ਉਹ ਬਾਹਰ ਨਾ ਆਈ। ਜਿਉਂ-ਜਿਉਂ ਚਰਨਾ ਬੋਲ ਰਿਹਾ ਸੀ, ਉਵੇਂ-ਉਵੇਂ ਨਸੀਬ ਦੇ ਹੰਝੂ ਵਹਿ ਰਹੇ ਸਨ। ਉਹ ਸੋਚ ਰਹੀ ਸੀ ਕਿ ਇਹ ਹੰਝੂ ਬੇਗਾਨੇ ਮਰਦ ਲਈ ਕਿਉਂ? ਭਰ-ਭਰ ਆਉਂਦੀਆਂ ਅੱਖਾਂ ਉਹ ਵਾਰ-ਵਾਰ ਪੂੰਝਦੀ। ਚਰਨਾ ਦੁੱਧ ਪੀ ਕੇ ਜਾਣ ਲੱਗਿਆ ਤਾਂ ਗੁਰਵਿੰਦਰ ਬੋਲਿਆ, "ਚਾਚਾ, ਇੱਧਰ ਵੇਖ, ਅੱਗੇ ਨਾਲੋਂ ਮੈਂ ਪੜ੍ਹਨ ਵਿੱਚ ਕਿੰਨਾ ਚੰਗਾ ਹੋ ਗਿਆਂ। ਸਾਰੇ ਸਵਾਲਾਂ ਦੇ ਜਵਾਬ ਫੱਟ ਦੇਣੇ ਕੱਢ ਦਿੰਨਾਂ।" ਚਰਨੇ ਨੇ ਗੋਲ-ਮੋਲ ਜਿਹੇ ਗੁਰਵਿੰਦਰ ਦੇ ਸਿਰ ਮੋਹ ਭਰਿਆ ਹੱਥ ਧਰਿਆ ਤੇ ਆਪਣੇ ਰਾਹੇ ਤੁਰ ਗਿਆ। ਅੱਧਾ ਸਾਉਣ ਲੰਘ ਗਿਆ ਸੀ। ਗਰਮੀ ਦੇ ਨਾਲ ਸਾਰਿਆਂ ਦਾ ਬੁਰਾ ਹਾਲ ਸੀ। ਮੀਂਹ ਆਉਂਦਾ ਮਗਰੋਂ ਧਰਤੀ ਪਹਿਲਾਂ ਹੀ ਸਾਰਾ ਪਾਣੀ ਸੋਖ ਲੈਂਦੀ ਸੀ। ਹਵਾ ਵਿੱਚ ਬਣੀ ਨਮੀ ਪਿੰਡਿਆਂ ਨੂੰ ਖਾ ਰਹੀ ਸੀ। ਨਸੀਬ ਤਿੱਖੜ ਦੁਪਹਿਰੇ ਵੀ ਕੰਮ-ਧੰਦੇ ਲੱਗੀ ਰਹਿੰਦੀ, ਇੱਕ ਮਿੰਟ ਵੀ ਵਿਹਲੀ ਨਾ ਬਹਿੰਦੀ। ਗੁਰਵਿੰਦਰ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ। ਕਦੇ-ਕਦਾਈਂ ਆਪਣੀ ਕਹੀ ਗੱਲ 'ਤੇ ਉਹ ਬੜਾ ਪਛਤਾਉਂਦਾ ਸੀ। ਹੁਣ ਤਾਂ ਸੁੱਖ ਨਾਲ ਉਹ ਦਸਵੀਂ ਪਾਸ ਕਰ ਗਿਆ ਸੀ। ਛੋਟਾ ਜਸਵੀਰ ਵੀ ਪੰਜਵੀਂ ਜਮਾਤ ਵਿੱਚ ਸੀ। ਨੈਬਾ ਤੇ ਬਲਬੀਰ ਦੋਹੇਂ ਭਰਾਵਾਂ ਦੀ ਇੱਕ ਇੱਛਾ ਸੀ ਕਿ ਘਰ ਵਿੱਚ ਅਖੰਡ ਪਾਠ ਸਾਹਿਬ ਕਰਵਾਇਆ ਜਾਵੇ। ਨਸੀਬ ਤੋਂ ਰਾਇ ਲੈ ਕੇ ਦੋਹੇਂ ਭਾਈਆਂ ਨੇ ਕਿਹਾ ਕਿ ਚੱਲ ਆਪਾਂ ਸਾਰੇ ਜਣੇ ਡੇਰੇ ਵੱਲ ਵੀ ਜਾ ਆਈਏ, ਉੱਥੇ ਸੁਖਦੇਵ ਬਾਬੇ ਤੇ ਚਰਨੇ ਨੂੰ ਪੁੱਛ ਆਵਾਂਗੇ ਕਿ ਕਦੋਂ ਪਾਠ ਰਖਾਈਏ।
ਨਸੀਬ ਨੇ ਕਿਹਾ ਕਿ ਤੁਸੀਂ ਜਾ ਆਇਓ, ਮੈਂ ਘਰੇ ਰਹਿਨੀ ਆਂ। ਪਰ ਚਰਨੋਂ ਨੇ ਕਿਹਾ ਕਿ ਭੈਣੇ ਤੂੰ ਨਾਲ ਚੱਲ, ਐਵੇਂ ਖੁਸ਼ੀ ਦਾ ਮੌਕਾ ਤੂੰ ਨੰਨ੍ਹਾ ਨਾ ਪਾ। ਨਾ ਚਾਹੁੰਦਿਆਂ ਹੋਇਆਂ ਵੀ ਨਸੀਬ ਨੂੰ ਜਾਣਾ ਪਿਆ। ਜਿਵੇਂ ਪਹਿਲਾਂ ਉਹ ਬਹੁਤ ਚਾਅ ਨਾਲ ਡੇਰੇ ਜਾਇਆ ਕਰਦੀ ਸੀ, ਉਵੇਂ ਨਸੀਬ ਦੇ ਹੁਣ ਚਾਅ ਹੀ ਮਰ ਮੁੱਕ ਗਏ ਸਨ। ਨਸੀਬ ਦੇ ਚਿਹਰੇ 'ਤੇ ਖੁਸ਼ੀ ਨਹੀਂ ਸੀ। ਉਹ ਝਿੜੀ ਤਾਂ ਗਈ ਤਾਂ ਉਸ ਨੇ ਵੇਖਿਆ ਕਿ ਚਰਨਾ ਖੁੱਡਾਂ ਵਿੱਚ ਬੈਠੇ ਨਿੱਕੇ-ਨਿੱਕੇ ਬੋਟਾਂ ਨੂੰ ਚੋਗਾ ਪਾ ਰਿਹਾ ਸੀ। ਨਸੀਬ ਦਾ ਸਿੱਧਾ ਧਿਆਨ ਚਰਨੇ ਵੱਲ ਗਿਆ। ਉਹਨੂੰ ਵੇਖ ਨਸੀਬ ਦੇ ਦਿਲ ਦੀ ਧੜਕਣ ਜਿਵੇਂ ਚੱਲ ਪਈ ਹੋਵੇ। ਸਾਰਿਆਂ ਨੇ ਬੈਠ ਕੇ ਪਾਠ ਦਾ ਦਿਨ ਕਢਵਾਇਆ। ਅਖੰਡ ਪਾਠ 'ਤੇ ਆਉਣ ਲਈ ਚਰਨੇ ਨੂੰ ਨੈਬਾ ਤੇ ਬਲਬੀਰ ਵਾਰ-ਵਾਰ ਕਹਿ ਰਹੇ ਸਨ। ਚਰਨੇ ਨੇ ਜਦ ਨਸੀਬ ਵੱਲ ਵੇਖਿਆ ਤਾਂ ਉਦਾਸ ਚਿਹਰਾ ਵੇਖ ਜਰ ਨਾ ਹੋਇਆ। ਬੈਠਿਆਂ ਹੋਇਆਂ ਬਾਬੇ ਸੁਖਦੇਵ ਨੇ ਕਿਹਾ, "ਆ ਨਸੀਬ ਬੀਬੀ ਦੇ ਥੌਲਾ ਪਾ ਦੇ, ਇਹਦਾ ਚਿੱਤ ਠੀਕ ਨੀ।" ਚਰਨਾ ਧੂਣੇ ਵੱਲ ਚਲਿਆ ਗਿਆ। ਨਸੀਬ ਨੇ ਚਰਨੋਂ ਨੂੰ ਕਿਹਾ ਕਿ ਤੂੰ ਨਾਲ ਆ ਜਾ, ਪਰ ਉਹ ਅੰਦਰ ਨਹੀਂ ਗਈ। ਚਰਨਾ: ਕੀ ਗੱਲ ਆ ਨਸੀਬ, ਤੂੰ ਇੰਨੀ ਉਦਾਸ ਕਿਉਂ ਰਹਿਣ ਲੱਗ ਪਈ ਆਂ? ਕਿਸੇ ਨੇ ਕੁਝ ਕਿਹਾ ਤੈਨੂੰ? ਨਸੀਬ: ਨਹੀਂ ਚਰਨਿਆ, ਹੋਇਆ ਤਾਂ ਕੁਝ ਨਹੀਂ, ਬੱਸ ਹੁਣ ਪਤਾ ਲੱਗਿਆ ਕਿ ਇਸ ਜ਼ਮਾਨੇ ਨੂੰ ਕੋਈ ਜਿੱਤ ਨਹੀਂ ਸਕਦਾ। ਦਿਨੋਂ-ਦਿਨ ਜਿਉਂ-ਜਿਉਂ ਬੰਦਾ ਤਰੱਕੀ ਕਰਦਾ ਤੁਰਿਆ ਜਾਂਦਾ, ਉਵੇਂ-ਉਵੇਂ ਸੋਚ ਦਾ ਦਾਇਰਾ ਛੋਟਾ ਹੋਈ ਜਾਂਦਾ। ਦਿਲੋਂ ਹਾਰਨ ਵਾਲੇ ਇਸ ਜੱਗ ਨੂੰ ਕਿਵੇਂ ਜਿੱਤ ਸਕਦੇ ਆ? ਚਰਨਾ: ਬੁਝਾਰਤਾਂ ਕਿਉਂ ਪਾਈ ਜਾਂਨੀ ਆਂ ਨਸੀਬ, ਖੁੱਲ੍ਹ ਕੇ ਦੱਸ ਗੱਲ ਕੀ ਹੋਈ ਆ? ਪਤਾ ਨੀ ਨਸੀਬ ਕੀ ਰਿਸ਼ਤਾ ਮੇਰਾ ਤੇਰੇ ਨਾਲ, ਮੈਂ ਤੇਰਾ ਦੁੱਖ ਨਹੀਂ ਸਹਾਰ ਸਕਦਾ। ਨਸੀਬ: ਹੋਇਆ ਤਾਂ ਕੁਝ ਨਹੀਂ, ਜਿੰਨਾ ਚਿਰ ਤੂੰ ਹੈਗਾ। ਇਹ ਗੱਲ ਕਹਿ ਕੇ ਨਸੀਬ ਬਾਹਰ ਆ ਗਈ। ਚਰਨੇ ਨੂੰ ਲੱਗਿਆ ਕਿ ਨਸੀਬ ਨੂੰ ਸੱਚਮੁੱਚ ਹੀ ਕਿਸੇ ਨੇ ਕੁਝ ਕਿਹਾ, ਨਹੀਂ ਤਾਂ ਉਹ ਬੁਜ਼ਦਿਲੀ ਵਾਲੀਆਂ ਗੱਲਾਂ ਕਦੇ ਵੀ ਨਹੀਂ ਕਰਦੀ। ਉਹਨੂੰ ਚੰਦ ਵਰਗਿਆਂ 'ਤੇ ਸ਼ੱਕ ਹੋਇਆ ਕਿ ਹੋ ਸਕਦਾ ਉਹਨਾਂ ਨੇ ਹੀ ਕੁਝ ਕਿਹਾ ਹੋਵੇ। ਚੰਦ ਦੇ ਦੋ-ਦੋ ਕੁੜੀਆਂ ਵਿਆਹੁਣ ਵਾਲੀਆਂ ਸਨ। ਦੋਹਾਂ ਦਾ ਦੋ ਕੁ ਵਰ੍ਹਿਆਂ ਦਾ ਫ਼ਰਕ ਹੋਣਾ, ਪਰ ਕੱਦ-ਕਾਠ ਵਿੱਚ ਇੱਕੋ ਜਿਹੀਆਂ ਸਨ। ਭੋਰਾ ਵੀ ਫ਼ਰਕ ਨਹੀਂ ਸੀ ਦੋਹਾਂ ਵਿੱਚ। ਚੰਦ ਕਾ ਵਾੜਾ ਨਸੀਬ ਕੇ ਬਾੜੇ ਦੇ ਨਾਲ ਹੀ ਸੀ। ਨਸੀਬ ਬਾੜੇ ਵਿੱਚ ਸੁੱਕੀਆਂ ਪਾਥੀਆਂ ਲੈਣ ਗਈ ਤਾਂ ਚੰਦ ਦੀਆਂ ਦੋਹੇਂ ਕੁੜੀਆਂ ਵੀ ਪਾਥੀਆਂ ਪੱਥ ਰਹੀਆਂ ਸਨ। ਨਸੀਬ ਨੂੰ ਵੇਖ ਕੇ ਦੋਹੇਂ ਬੋਲੀਆਂ, "ਚਾਚੀ, ਅੱਜ ਤਾਂ ਸਾਨੂੰ ਤੂੰ ਸਬੱਬੀਂ ਹੀ ਟੱਕਰੀ ਆਂ, ਵੇਖ ਲਾ, ਤੈਨੂੰ ਭੋਰਾ ਮੋਹ ਨਹੀਂ ਆਉਂਦਾ ਸਾਡਾ।" ਨਸੀਬ: ਨਹੀਂ ਨੀ, ਤੁਸੀਂ ਦੋਹੇਂ ਤਾਂ ਮੈਨੂੰ ਬਹੁਤ ਯਾਦ ਆਉਣੀਓਂ, ਪਰ ਜਦੋਂ ਦਾ ਥੋਡਾ ਚਾਚਾ ਮੁੱਕਿਆ, ਕਿਤੇ ਜੀਅ ਨਹੀਂ ਲੱਗਦਾ। ਅੱਖਾਂ ਦੇ ਕੋਏ ਪੂੰਝਦੀ ਬੋਲੀ, ਤੁਸੀਂ ਦੱਸੋ ਕੀ ਕਰਦੀਆਂ ਰਹਿਣੀਆਂ ਘਰੇ? ਮਣੀ: ਕੁਝ ਨਹੀਂ ਚਾਚੀ, ਅਸੀਂ ਜਦੋਂ ਸਕੂਲੋਂ ਆ ਜਾਂਦੀਆਂ ਤਾਂ ਘਰ ਦਾ ਕੰਮ ਕਰਵਾ ਦਿੰਨੀਆਂ ਮਾਂ ਨਾਲ। ਇੰਨੇ ਨੂੰ ਬਲਬੀਰੋ ਵੀ ਆ ਗਈ। ਨਸੀਬ ਨੇ ਪਾਥੀਆਂ ਦਾ ਟੋਕਰਾ ਭਰ ਲਿਆ ਸੀ। ਬਲਬੀਰੋ ਨੂੰ ਵੇਖ ਕੇ ਨਸੀਬ ਰੁਕ ਗਈ।
ਬਲਬੀਰੋ: ਕਿਵੇਂ ਆਂ ਨਸੀਬ ਤੂੰ? ਬਲਾਂ ਹਾਰੀ ਜਿਹੀ ਗਈ। ਇਉਂ ਕਰੇ ਕੁਝ ਨਹੀਂ ਬਣਦਾ ਪੁੱਤ। ਨਸੀਬ: ਟੱਬਰ ਵਿੱਚ ਬੈਠ ਕੇ ਆਪਦੇ ਜਵਾਕ ਪਾਲ ਲਾ। ਨਸੀਬ: ਭੈਣੇ, ਸਭ ਕੁਝ ਠੀਕ ਹੋ ਜਾਂਦਾ, ਪਰ ਤੁਰ ਗਿਆਂ ਦੇ ਸੰਨ੍ਹ ਕੌਣ ਭਰੇ? ਬੇਬਖ਼ਤਾ ਹੀ ਤੁਰ ਗਿਆ। ਜੇ ਮੈਨੂੰ ਪਤਾ ਹੁੰਦਾ ਮੈਂ ਕਾਹਨੂੰ ਖੇਤ ਤੋਰਦੀ ਉਹਨੂੰ। ਬਲਬੀਰੋ: ਚੰਗੇ ਬੰਦਿਆਂ ਨੂੰ ਹੀ ਰੱਬ ਲੈ ਜਾਂਦਾ। ਇੱਕ ਇਹਨਾਂ ਦਾ ਪਿਓ ਆ, ਸਾਰਾ ਦਿਨ ਤੀਵੀਆਂ 'ਚੋਂ ਅੱਖ ਨਹੀਂ ਕੱਢਦਾ। ਨਿੱਤ ਨਵੀਂ ਜਨਾਨੀ ਉਲਾਂਭਾ ਲੈ ਕੇ ਆਉਂਦੀ ਆ ਮੇਰੇ ਕੋਲ, ਅਖੇ ਆਪਦੇ ਬੰਦੇ ਨੂੰ ਅਵਾਰਾ ਨਾ ਛੱਡਿਆ ਕਰ। ਇਸ ਔਂਤਰੇ ਨੇ ਤਾਂ ਮੇਰੇ ਬਦਲੇ ਲੈ ਲਏ। ਰੱਬ ਇਹਨੂੰ ਚੱਕ ਲੈਂਦਾ, ਅਸੀਂ ਤਾਂ ਮਾਵਾਂ ਧੀਆਂ ਸੌਖੀਆਂ ਹੋ ਜਾਂਦੀਆਂ। ਨਸੀਬ: ਕੋਈ ਨਾ ਭੈਣੇ, ਕਦੇ ਤਾਂ ਸੁਧਰ ਜੂ। ਤੂੰ ਨਾ ਆਪਦਾ ਆਪ ਖਪਾਇਆ ਕਰ ਐਵੇਂ। ਦੁਨੀਆਂਦਾਰੀ ਆ, ਇੱਥੇ ਕੱਟਣਾ ਪੈਂਦਾ। ਨਸੀਬ ਭਰਿਆ ਟੋਕਰਾ ਆਪਣੇ ਸਿਰ 'ਤੇ ਚੱਕ ਕੇ ਘਰ ਆ ਗਈ। ਚਰਨੋਂ ਤੇ ਨਸੀਬ ਨੇ ਸਾਰੇ ਘਰ ਨੂੰ ਸੰਵਾਰਿਆ। ਗੋਹਾ ਮਿੱਟੀ ਲਾ ਕੇ ਘਰ ਸੋਹਣਾ ਬਣਾ ਬਾਬਾ ਜੀ ਦੀ ਸਵਾਰੀ ਲਿਆਂਦੀ ਗਈ। ਗੁਰੂ ਘਰ ਵਿੱਚ ਪਏ ਗੁਰੂਆਂ ਦੇ ਚਰਨ ਤੇ ਸਾਰੇ ਘਰ ਵਿੱਚ ਸੁੱਖ ਸ਼ਾਂਤੀ ਆ ਗਈ। ਨਸੀਬ ਨੂੰ ਭਾਵੇਂ ਸੰਤੋਖ ਦੀ ਕਮੀ ਰੜਕਦੀ ਸੀ। ਪਰ ਆਪਣੇ ਪਰਿਵਾਰ ਵੱਲ ਵੇਖ ਉਹ ਗ਼ਮ ਨੂੰ ਆਪਣੇ ਅੰਦਰ ਹੀ ਘੁੱਟ ਲੈਂਦੀ। ਨੈਬਾ ਝਿੜੀ ਵੱਲ ਗਿਆ ਤੇ ਚਰਨੇ ਨੂੰ ਸੱਦਾ ਦਿੱਤਾ ਕਿ ਤੇਰੀ ਘਰੇ ਡਿਊਟੀ ਆ, ਪਾਠ ਕਰਨ ਵਾਲੇ ਭਾਈਆਂ ਕੋਲ। ਚਰਨੇ ਨੇ ਨਾਂਹ-ਨੁੱਕਰ ਕੀਤੀ, ਪਰ ਨੈਬੇ ਨੇ ਚਰਨੇ ਨੂੰ ਘੁੱਟ ਕੇ ਜੱਫੀ ਪਾ ਕੇ ਕਿਹਾ। ਬਾਈ, ਤੂੰ ਸਾਡਾ ਸੰਤੋਖ ਆਂ। ਅਸੀਂ ਤੇਰਾ ਦੇਣ ਸਾਰੀ ਉਮਰ ਨਹੀਂ ਦੇ ਸਕਦੇ। ਬੱਸ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਡੇ ਵੱਡੇ ਭਰਾਵਾਂ ਦਾ ਮਾਣ ਰੱਖ। ਆਥਣੇ ਜਿਹੇ ਚਰਨਾ ਘਰੇ ਆਇਆ। ਨਸੀਬ ਚੌਂਕੇ ਵਿੱਚ ਰੋਟੀ-ਪਾਣੀ ਦੇ ਆਹਰੇ ਲੱਗੀ ਹੋਈ ਸੀ। ਚਰਨੇ ਨੇ ਨੇੜੇ ਆ ਕੇ ਸਾਰਿਆਂ ਨੂੰ ਫ਼ਤਿਹ ਬੁਲਾਈ ਤੇ ਗੁਰੂ ਦੀ ਤਾਬਿਆ ਵਿੱਚ ਬੈਠ ਗਿਆ। ਚਰਨਾ ਬਾਬਾ ਜੀ ਦੀ ਬਾਣੀ ਸੁਣ ਰਿਹਾ ਸੀ। ਬਲਬੀਰ ਤੇ ਨੈਬੇ ਨੇ ਚਰਨੇ ਨੂੰ ਕਿਹਾ ਕਿ ਬਾਬਾ ਜੀਆਂ ਨੂੰ ਪ੍ਰਸ਼ਾਦਾ ਛਕਾ ਦੇ ਬਾਈ। ਚਰਨੇ ਨੇ ਕੰਧੋਲੀ ਕੋਲ ਜਾ ਕੇ ਨਸੀਬ ਨੂੰ ਪ੍ਰਸ਼ਾਦਾ ਤਿਆਰ ਕਰਨ ਲਈ ਕਿਹਾ। ਨਸੀਬ ਦਾ ਮੂੰਹ ਵੇਖ ਕੇ ਚਰਨਾ ਹੈਰਾਨ ਰਹਿ ਗਿਆ ਕਿ ਇਹੋ ਹੀ ਨਸੀਬ ਆ? ਚਿਹਰੇ ਦਾ ਰੰਗ ਉਤਰਿਆ ਹੋਇਆ ਸੀ। ਬਾਹਾਂ ਬਿਲਕੁਲ ਬੇਜਾਨ ਹੋਈਆਂ ਜਾਪ ਰਹੀਆਂ ਸਨ। ਪਰ ਚਰਨਾ ਬੋਲਿਆ ਕੁਝ ਨਹੀਂ। ਰੋਟੀ ਵਾਲੇ ਥਾਲ ਫੜ ਕੇ ਉਹ ਪ੍ਰਸ਼ਾਦਾ ਛਕਾਉਣ ਲੱਗਿਆ। ਗੁਰਵਿੰਦਰ ਘਰ ਆਇਆ ਤਾਂ ਨਸੀਬ ਨੂੰ ਡਰ ਜਿਹਾ ਮਹਿਸੂਸ ਹੋਇਆ ਕਿ ਚਰਨੇ ਨੂੰ ਵੇਖ ਕੇ ਉਹ ਕੁਝ ਗ਼ਲਤ ਨਾ ਸਮਝੇ। ਪਰ ਗੁਰਵਿੰਦਰ ਜਦੋਂ ਆਇਆ ਤਾਂ ਚਰਨੇ ਨੂੰ ਵੇਖ ਕੇ ਖੁਸ਼ ਹੋ ਗਿਆ ਤੇ ਪੈਰੀਂ ਹੱਥ ਲਾ ਚਰਨੇ ਨੂੰ ਜੱਫੀ ਪਾ ਲਈ। ਨਸੀਬ ਦੇ ਦਿਲ ਤੋਂ ਕੁਝ ਕੁ ਬੋਝ ਤਾਂ ਹਲਕਾ ਹੋ ਗਿਆ ਸੀ। ਨਸੀਬ ਦੀ ਸਿਹਤ ਦਿਨੋਂ-ਦਿਨ ਘਟਦੀ ਜਾ ਰਹੀ ਸੀ। ਪਤਾ ਨਹੀਂ ਕਿਉਂ ਹੁਣ ਤਾਂ ਨਸੀਬ ਨੇ ਮੰਜਾ ਹੀ ਮੱਲ ਲਿਆ ਸੀ। ਨੈਬਾ ਤੇ ਬਲਬੀਰ ਦੋਹੇਂ ਨਸੀਬ ਦੇ ਦੁਆਲੇ ਬੈਠੇ ਰਹਿੰਦੇ। ਚਰਨੋਂ ਨੂੰ ਵੀ ਨਸੀਬ ਦਾ ਡਾਢਾ ਫ਼ਿਕਰ ਸੀ।
ਯਾਦ ਤੇਰੀ ਦੇ ਤਪਦੇ ਰਾਹੀਂ ਮੈਂ ਹੰਝੂਆਂ ਦੀ ਛਬੀਲ ਲਾਈ, ਮੈਂ ਜ਼ਿੰਦਗੀ ਦੇ ਧੁਆਂਖੇ ਹੋਠਾਂ ਨੂੰ ਰੋਜ਼ ਗਮ ਦੀ ਗਲੋਂ ਪਿਆਈ, ਗਮ ਦੀ ਗਲੋਂ ਪਿਆਈ। ਸ਼ਿਵ ਕੁਮਾਰ ਬਟਾਲਵੀ ਜੀ। ਹਾਂਜੀ ਦੋਸਤੋ, ਇਸ ਨਾਵਲ ਦਾ 13ਵਾਂ ਤੇ ਆਖਰੀ ਭਾਗ ਕੱਲ੍ਹ ਆਵੇਗਾ ਜੀ। ਅੱਜ ਦਾ ਇਹ ਭਾਗ ਸੁਣਾਉਣ ਵੇਲੇ ਮੇਰੇ ਤੋਂ ਬਹੁਤ ਗਲਤੀਆਂ ਹੋਈਆਂ ਹੋਣਗੀਆਂ, ਕਿਰਪਾ ਕਰਕੇ ਮਾਫ ਕਰਨਾ, ਕਿਉਂਕਿ ਅੱਜ ਦਾ ਭਾਗ ਬਹੁਤ ਜ਼ਿਆਦਾ ਇਮੋਸ਼ਨਲ ਸੀ ਤੇ ਮੈਨੂੰ ਇਹਨੂੰ ਬੋਲਣ ਲਈ ਵਾਰ-ਵਾਰ ਰੀਟੇਕ ਕਰਨਾ ਪਿਆ। ਕਿਰਪਾ ਕਰਕੇ ਗਲਤੀਆਂ ਨੂੰ ਅੱਖੋਂ ਪਰੋਖੇ ਕਰਕੇ ਇਹ ਭਾਗ ਨੂੰ ਧਿਆਨ ਨਾਲ ਸੁਣਨਾ। ਜੇ ਤੁਹਾਨੂੰ ਇਹ ਵਧੀਆ ਲੱਗਿਆ ਤਾਂ ਇਸ ਨੂੰ ਲਾਈਕ ਕਰਨਾ। ਇਸ ਤਰ੍ਹਾਂ ਦੇ ਹੋਰ ਨਾਵਲ ਸੁਣਨ ਲਈ ਚੈਨਲ ਨੂੰ Subscribe ਜ਼ਰੂਰ ਕਰਦੇ ਰਹਿਣਾ। ਇਸ ਨਾਵਲ ਤੋਂ ਬਾਅਦ ਵੀ ਆਪਾਂ ਇਹੋ ਜਿਹੇ ਪੇਂਡੂ ਪਿਛੋਕੜ ਵਾਲੇ ਪਰਿਵਾਰਕ ਨਾਵਲ ਲੈ ਕੇ ਆਉਂਦੇ ਰਹਾਂਗੇ। ਕਿਰਪਾ ਕਰਕੇ ਚੈਨਲ ਦੇ ਨਾਲ ਜੁੜੇ ਰਹਿਣਾ। ਚੈਨਲ ਨੂੰ Subscribe, video ਨੂੰ ਲਾਈਕ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।